ਪੈਸੇ ਬੰਦਨਾ ਕਿਤੇ ਹੋ ਗਏ ਜੀ ਤੇ ਪੈਸੇ ਵੀ ਪਾਇਓ ਫੋਨ ਸੇ ਵੀ ਕਿਤੇ ਬੰਦਨਾ ਹੋਵੇ ਪਰ ਉਸ ਤੋਂ ਬਾਅਦ ਲਾਪਤਾ ਜਦੋਂ ਏਜੰਟ ਨਾਲ ਫਿਰ ਗੱਲ ਕਰਦੇ ਆ ਤੇ ਜਗਮੀਦਵਾਰੇ ਲਾਪਤਾ ਦੀ ਕੋਈ ਸਾਡੇ ਤੇ ਪਹਿਲੇ ਭਾਜੀ ਹੋਣਾ ਦਾ ਨੰਬਰ ਸੀਗਾ ਭਾਜੀ ਹੁਣੀ ਜਿਆਦਾ ਗੱਲ ਕਰਦੇ ਸੀਗੇ ਤੇ ਉਹ ਇਹ ਵੀ ਲਾਪਤਾ ਮੈਂ ਲੱਭਣ ਡਿਆਂ ਲਭਾਂ ਡਿਆਂ ਉਹਨਾਂ ਨੇ ਜਿਹੜਾ ਏਜੰਟ ਨਾਲ ਜਿਹੜਾ ਜੋ ਗੱਲ ਹੋਈ ਸੀ ਉਹਦੇ ਵਿੱਚ ਤਕਰੀਬਨ 15 ਕ ਲੱਖ ਰੁਪਏ ਕੈਸ਼ ਨੂੰ ਦਿੱਤਾ ਸੀ ਤੇ ਤਕਰੀਬਨ 50 ਲੱਖ ਰੁਪਏ ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਪੇਜਵਾਣਾ ਹੈ। ਸਾਡੇ ਬੜੇ ਤੋਂ ਇਹ ਜਿਹੜਾ ਪਰਿਵਾਰ ਦੀ। ਬੇਟੇ ਦਾ ਨਾਂ ਜਗਮੀਤ ਸਿੰਘ ਆ ਜੀ। ਉਹ ਨਵੰਬਰ ਦੇ ਫਸਟ ਗਿਆ ਜੀ। ਜੰਡ ਨੇ ਖੜਿਆ ਕਿ ਇਥੋਂ ਮਕੀਰੇ ਦੇ ਮੈਮ ਨੂੰ ਦੇਵ ਹਲ ਕੀਤਾ ਜੀ। ਤੋਂ ਲੈ ਗਿਆ ਦਿੱਲੀ ਜੀ। ਦਿੱਲੀ 14-15 ਦਿਨ ਰਹਾ ਕੇ ਫਿਰ ਉਹਦਾ ਵੀਜ਼ਾ ਹੋਇਆ ਜੀ ਗੁਆਨਾ ਦਾ। ਜੀ ਜੀ। ਬਈ ਕੋਈ 5.545 ਲੱਖ ਰੁਪਿਆ ਦੇਣਾ ਜੀ ਇਹਨੂੰ। ਕਿ 5000 ਡਾਲਰ ਜਿਹੜਾ ਉਹਨੂੰ ਖਰਚਾ ਵਾਤੇ ਦੇਣਾ ਜੀ ਕਿਥੇ ਲੈ ਕੇ ਜਾਣਾ ਸੀ ਇਹਨੇ ਅਮਰੀਕਾ ਲੈ ਕੇ ਆਇਆ ਸੀਗਾ ਜੀ ਗੁਆਨਾ ਭੇਜਤਾ ਜੀ ਉੱਥੋਂ ਕੋਲੰਬੀਆ ਭੇਜਤਾ ਜੀ ਉੱਥੋਂ ਅੱਗੇ ਇਹਨੇ ਵਾਇਾ ਪਨਾਮਾ ਦੇ ਜੰਗਲਾਥਾਨੀ ਭੇਜਿਆ ਜੀ ਜੋ ਬੇਟਾ ਡਾ ਉਹਨੇ ਤੀ ਦਿਨੋਂ ਲਾਪਤਾ ਹੈ ਜੜਾ ਜੀ 19 ਦਸੰਬਰ ਆਖਰੀ ਗੱਲ ਕਦੋਂ ਹੋਈ ਥੜੀ 19 ਦਸੰਬਰ ਨੂੰ ਹੋਈ ਜੀ ਉਦੋਂ ਬੜਾ ਸਾਡੀ ਬੇਟੇ ਨਾਲ ਨਹੀਂ ਗੱਲ ਹੋਈ ਜੰਟ ਜਿਹੜਾ ਜੀ ਉਹ ਸਨ ਗੱਲ ਨਹੀਂ ਕਰਦਾ ਜੀ ਉਹ ਕਹਿੰਦਾ ਤੁਹਾਡਾ ਮੁੰਡਾ ਲਾਪਤ ਹੋ ਗਿਆ ਜੀ ਕਿ ਨਾਮ ਉਹਦਾ ਜਨਰਲ ਹੈ ਵਿਕਰਮ ਪਰਮਿੰਦਰ ਸਿੰਘ ਪਮਾ ਤੇ ਉਹਦੀ ਵਾਈਫ ਬਲਵਿੰਦਰ ਕੌਰ ਕਹਿੰਦਾ ਜੀ ਬਾਈ ਏਅਰ ਪੇ ਭੇਜਣਾ ਜੀ ਕੋਈ ਕਿਤੇ ਨਹੀਂ ਭੇਜਣਾ ਹੋਰ ਪਾਸੇ ਨੂੰ ਬਾਈ ਏਅਰ ਹੀ ਭੇਜਾਂਗਾ ਜੀ ਮੈਂ ਅੱਗੇ ਵੀ ਬੰਦੇ ਭੇਜਦਾ ਜੀ ਬਾਈ ਏਅਰ ਹੀ ਭੇਜਦਾ ਜੀ ਤੇ ਤੁਹਾਡਾ ਫਸਟ ਜਨੂਰੀ ਤੱਕ ਬੱਚਾ ਜਿਹੜਾ ਅਮਰੀਕਾ ਪਹੁੰਚ ਜਾਏਗਾ ਜੀ ਪਰ ਸਾਡਾ 19 ਤਰੀਕ ਤੋਂ ਬਾਅਦ ਬੱਚੇ ਨਾਲ ਕਨੈਕਟ ਨਹੀਂ ਹੋਇਆ ਨਾ ਸੋਨਾ ਜਨਰਲ ਗੱਲ ਕਰਦਾ ਜੀ ਉਹ ਕਹਿੰਦਾ ਤੁਸੀਂ ਜੋ ਕੰਨਾ ਕਰ ਲਓ ਪਤਾ ਤੜਾ ਲਾਪਤੋ ਹੋ ਗਿਆ ਜੀ ਕਹਿੰਦੇ ਉੱਥੇ ਜਾ ਕੇ ਕੰਮ ਲੱਭਦਿਆਂਗੇ ਨੂੰ ਕੰਮ ਕਰੇਗਾ ਜਾ ਕੇ ਉੱਥੇ ਹੀ ਮੇਰੀ ਇੱਕ ਬੱਚੇ ਨਾਲ ਗੱਲ ਹੋਈ ਸੀ ਜੀ ਉਹ ਕਹਿੰਦਾ ਜੀ ਬੱਚੇ ਸਿਰ 5-600 ਬੱਚਾ ਸੀਗਾ ਜਿਹੜਾ ਅੱਗੇ ਜਾ ਕੇ ਸਾਰੇ ਨਿਕਲ ਗਏ ਅਸੀਂ 7-8 ਮੁੜੇ ਗਏ ਜਿੱਥੋਂ ਤੇ ਸਾਰੇ ਨਿਕਲ ਗਏ ਇਕੱਲੇ ਇਕੱਲੇ ਹੋ ਗਏ ਜੀ ਤੇ ਜਗਮੀਦ ਦਾ ਨਹੀਂ ਸਾਨੂੰ ਪਤਾ ਜੀ ਕਿ ਉਹ ਕਿੱਥੇ ਹੈਗਾ ਜਗਮੀਦ ਦੀ ਕਿੰਨੀ ਉਮਰ ਹੈ ਤੇ ਕੀ ਉਹਦੀ ਇੱਥੇ 28 28 ਸਾਲ ਦੀ ਉਹਦੀ ਏਜ ਹੈ ਜੀ ਐਮਬੀਏ ਕੀਤੀ ਇਹਨੇ ਪਠਾਨਕੋਟ ਤੋਂ ਹਾਂਜੀ ਤੇ ਇਦਾਂ ਹੀ ਬਸ ਬੱਚਾ ਖਵਾ ਕੇ ਬਹਿ ਗਿਆ ਜੀ ਚਾਚਾ ਦਿੱਤਾ ਨੂੰ ਮੇਰੇ ਕੋ 15 ਲੱਖ ਰੁਪਏ ਨਗਦ ਲੈ ਲਿਆ ਜੀ ਵੀ ਮੈਂ ਪਹਿਲਾਂ ਵੀ ਜਿੱਦਣ ਆ ਗਿਆ ਤਦੋਂ ਕੋ 15 ਲੱਖ ਰੁਪਏ ਲਾਂਗਾ ਉਹ ਇਹਨੇ ਮੇਰੇ ਕੋ ਪਠਾਨਕੋਟ ਆਣ ਕੇ ਘਰੋਂ ਮੇਰੇੋਂ ਪੈਸੇ ਲੈ ਗਿਆ ਜੀ 15 ਲੱਖ ਰੁਪਏ ਆ ਜੀ ਉਹ ਤੁਸੀਂ ਚੈੱਕ ਨਹੀਂ ਦਿੱਤੇ ਜਾਂ ਕਹਿ ਨਹੀਂ ਕੈਸਤਾ ਜੀ ਐਸ ਬੀ ਆਈ ਬੈਂਕ ਤੋਂ ਮੈਂ ਪੈਸੇ ਕਢਾਏ ਆ ਜੀ ਮੈਨੂੰ ਰਿਟਾਇਰਮੈਂਟ ਹੋਇਆ ਹਾਂ ਮੈਨੂੰ ਪੈਸੇ ਮਿਲੇ ਸੀਗੇ ਜੀ ਇਹ ਪੱਲਾ ਨਹੀਂ ਫਰੌਂਦਾ ਸਾਨੂੰ ਅਜੇ ਤੱਕ ਨਹੀਂ ਪੱਲਾ ਫਰੌਂਦਾ ਜੀ ਆ ਪੁਲਿਸ ਨੂੰ ਆਪਾਂ ਕੰਪਲੇਨ ਕੀਤੀ ਜੀ ਪਠਾਨਕੋਟ ਜੋ ਮਾਨਜੋਗ ਐਸਐਸਪੀ ਸਾਹਿਬ ਨੇ ਸਾਡੀ ਬੜੀ ਧਿਆਨ ਨਾਲ ਗੱਲ ਸੁਣੀ ਹੈ ਤੇ ਮੌਕੇ ਉਦੇ ਖਲਾਫਰਚਾ ਐਫਆਈਆਰ ਕਰਤੀ ਜੀ ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚੇ ਦਾ ਨਾਂ ਭੇਜੋ ਚੁਰਸਾ ਕਰੋ ਉਰਕੇ ਤਦਾ ਹੋਈ ਆਪਰੇ ਤੂੰ 5000 ਪਰਿਵਾਰ ਦੀ ਅਡਕੋਲੇ ਕਿ ਇਨਫੋਰਮੇਸ਼ਨ ਆਈ ਸੀ ਕੰਪਲੇਂਟ ਦੇ ਰਾਹੀਂ ਕਿ ਵੀ ਇੱਕ ਲੜਕਾ ਜਿਹੜਾ ਜਗਮੀਤ ਸਿੰਘ ਹੈ ਉਹਨੂੰ ਇੱਕ ਏਜੰਟ ਨੇ ਬਾਹਰ ਭੇਜਿਆ ਸੀ ਜੋ ਕਿ ਪਨਾਮਾ ਤੋਂ ਲਾਪਤਾ ਹੋ ਗਿਆ ਉਹਦੇ ਬਾਅਦ ਉਹਦਾ ਕੋਈ ਟ੍ਰੇਸ ਨਹੀਂ ਮਿਲ ਰਿਹਾ ਫਿਰ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਸੀ ਜਦੋਂ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਉੱਤੇ ਆਪਾਂ ਜਦੋਂ ਉਹਨੂੰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਕਿ ਵੀ ਜਿਹੜਾ ਏਜੰਟ ਸੀ ਉਹਦਾ ਨਾਮ ਹੈ ਪਰਮਿੰਦਰ ਸਿੰਘ ਉਹ ਰਹਿਣ ਵਾਲਾ ਕਾਨਵਾਨ ਗੁਰਦਾਸਪੁਰ ਦਾ ਨਾਲ ਉਹਦੀ ਪਤਨੀ ਬਲਵਿੰਦਰ ਕੌਰ ਇਹ ਦੋਨੋਂ ਉੱਥੋਂ ਦੇ ਰਹਿਣ ਵਾਲੇ ਆ ਤੇ ਇਹ ਜਿਹੜਾ ਲੜਕਾ ਹੈ ਜਗਮੀਤ ਸਿੰਘ ਜਿਹਨੂੰ ਕਿ ਬਾਹਰ ਭੇਜਿਆ ਗਿਆ ਸੀ ਕਿ ਵੀ ਇਹਦੇ ਜਿਹੜੇ ਆਪਣੇ ਫਾਦਰ ਸਾਹਿਬ ਹੈ ਉਹਨਾਂ ਨੇ ਜਿਹੜਾ ਏਜੰਟ ਨਾਲ ਜਿਹੜਾ ਜੋ ਗੱਲ ਹੋਈ ਸੀ ਉਹਦੇ ਵਿੱਚ ਤਕਰੀਬਨ 15 ਕ ਲੱਖ ਰੁਪਏ ਕੈਸ਼ ਉਹਨੂੰ ਦਿੱਤਾ ਸੀ ਤੇ ਤਕਰੀਬਨ 50 ਕ ਲੱਖ ਰੁਪਏ ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਪਿਜਵਾਣਾ ਡੋਂਗੀ ਲਗਾ ਕੇ ਤੇ ਇਹ ਜਦਕਿ ਪੂਰਾ ਹੀ ਫਰਾਡ ਕੰਮ ਸੀ ਕਿਉਂਕਿ ਇਹ ਲੀਗਲ ਵੇ ਨਹੀਂ ਹੈ ਜਾਣਦਾ ਤੇ ਇਹਦੇ ਦੌਰਾਨ ਜਿਹੜਾ ਇਹ ਲੜਕਾ ਇਹ ਜਿਹੜਾ ਉਹ ਮਿਸ ਹੋ ਗਿਆ ਉਹਨੇ ਬੰਦੇ ਇਹ ਲੜਕੀ ਦਾ ਟਰੇਸ ਵੀ ਨਹੀਂ ਮਿਲ ਰਿਹਾ ਕਿ ਲੜਕਾ ਕਿੱਥੇ ਹੈ ਇਹ 19 12 2023 ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ ਉਹਦੇ ਬਾਅਦ ਇਹ ਜਿਹੜਾ ਲੜਕਾ ਮਿਸਿੰਗ ਹੈ ਤੇ ਜਿਹੜਾ 15 ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ ਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ ਅ ਜੇਂਟ ਹੈ ਪਰਮਿੰਦਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ ਦੋਨੋਂ ਦੇ ਖਿਲਾਫ ਜਿਹੜਾ ਡਿਵੀਜ਼ਨ ਨੰਬਰ 2 ਥਾਣੇ 'ਚ ਮੁਕਦਮਾ ਅ ਅੰਡਰ ਸੈਕਸ਼ਨ 346 420 ਤੇ ਇਮੀਗ੍ਰੇਸ਼ਨ ਐਕਟ ਦਾ 24 ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਆ ਉਹ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੀਡ ਵੀ ਕਰ ਰਹੇ ਆ ਤੇ ਮੈਂ ਇੱਥੇ ਦੱਸਣਾ ਚਾਹਨਾ ਹੈ ਕਿ ਵੀ ਇਹ ਬੜਾ ਟਿਪੀਕਲ ਕੇਸ ਆਪਣੇ ਆਪ 'ਚ ਹੈ ਕਿ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਉਨਾਮਾ ਦੇ ਏਰੀਆ ਚ ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾਰੀ ਉਹ ਠੀਕ ਹੈ ਕਿਸ ਤਰ੍ਹਾਂ ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ ਇਮੀਡੀਏਟ ਇਨਕੁਆਰੀ ਕਰਦੇ ਹੋਏ ਆਪਾਂ ਇੱਥੇ ਐਫ ਆਈ ਆਰ ਲਾਜ਼ ਕਰਤੀ ਹੈ ਤੇ ਤਾਂ ਕਿ ਐਟ ਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ ਉਹਨੂੰ ਉਸ ਦੀ ਇਹ ਸਜ਼ਾ ਮਿਲੇ ਉਹਨੂੰ ਆਪਾਂ ਅਰੈਸਟ ਕਰਨ ਲਈ ਟੀਮਾਂ ਵੀ ਸਪੈਸ਼ਲ ਜਿਹੜੀਆਂ ਕੰਡਕਟ ਆਪਣੀਆਂ ਕਨਸਟੀਟਿਊਟ ਕੀਤੀਆਂ ਜਿਹੜੀਆਂ ਇਹਨਾਂ ਨੂੰ ਅਰੈਸਟ ਕਰਨ ਲਈ ਆਪਾਂ ਭੇਜੀਆਂ ਤੇ ਆਪਾਂ ਜਲਦੀ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਬਾਕੀ ਜਿਹੜੀ ਹੋਰ ਵੀ ਇਹਨਾਂ ਦੇ ਮਤਲਬਕ ਇਮੀਗ੍ਰੇਸ਼ਨ ਚ ਜਿਹੜੀ ਸਾਨੂੰ ਕਾਰਵਾਈ ਕਰਨੀ ਪੈਂਦੀ 에ਰਪੋਰਟਸ ਤੇ ਉਹ ਵੀ ਆਪਾਂ ਕਰ ਰਹੇ ਹਾਂ ਤਾਂ ਕਿ ਇਹ ਕਿਤੇ ਸਰਦੇ ਖਾਬੇ ਭੱਜ ਨਾ ਜਾਣ ਤੇ ਨਾਲ ਹੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਆਪਣੇ ਇਮੀਗ੍ਰੇਸ਼ਨ ਦਾ ਵੀ ਇੱਥੇ ਕੰਮ ਕਰਦੇ ਆ ਵੀਜ਼ੇ ਵਗੈਰਾ ਲਗਾਉਂਦੇ ਆ ਤੇ ਨਾਲ ਹੀ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਇੱਛਕ ਹੈ ਕਿ ਦੋਨੋਂ ਹੀ ਮਤਲਬ ਇਲੀਗਲ ਕੰਮ ਨਾ ਕਰਨ ਕਿਉਂਕਿ ਜਿਹੜੇ ਇਮੀਗ੍ਰੇਸ਼ਨ ਦੇ ਇਹਦੇ ਚ ਵੀਜ਼ਾਸ ਵਗੈਰਾ ਲਗਾਉਂਦੇ ਆ ਤੇ ਆਪਣੇ ਸੈਂਟਰ ਇੱਥੇ ਖੋਲੇ ਹੋਏ ਉਹਨਾਂ ਨੇ ਵੀਜ਼ੇ ਉਹ ਇਸ ਤਰੀਕੇ ਦੇ ਕੰਮਾਂ 'ਚ ਬਿਲਕੁਲ ਇਨਵੋਲ ਨਾ ਹੋਣ ਕਿਸੇ ਨੂੰ ਵੀ ਭੇਜਣਾ ਲੀਗਲੀ ਭੇਜਣ ਇਲੀਗਲੀ ਨਾ ਭੇਜਣ ਤਾਂ ਕਿ ਇਸ ਤਰ੍ਹਾਂ ਦਾ ਜਿਹੜਾ ਵਕੂਆ ਨਾ ਵਾਪਰੇ ਜਿਹਦੇ ਚ ਲੜਕਾ ਮਿਸਿੰਗ ਹੋ ਗਿਆ ਤੇ ਆਪਾਂ ਬਹੁਤ ਸਖਤ ਐਕਸ਼ਨ ਕਰਾਂਗੇ ਅਗਰ ਸਾਨੂੰ ਅੱਗੇ ਵੀ ਕੋਈ ਇੱਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਕਿ ਵੀ ਕਿਸੇ ਨੇ ਆਪਣਾ ਇਹ ਇਮੀਗ੍ਰੇਸ਼ਨ ਦੇ ਆਫਿਸ ਖੋਲ੍ਹ ਕੇ ਅਤੇ ਆਪਣਾ ਇਸ ਤਰੀਕੇ ਨਾਲ ਕਿਸੇ ਨਾਲ ਠੱਗੀ ਠੋਰੀ ਮਾਰੀ ਹੈ ਜਿਸ ਮੌਜੂਦਾ ਕੇਸ 'ਚ ਤਾਂ ਪੰਦਰਾਂ ਲੱਖ ਦੀ ਠੱਗੀ ਮਾਰ ਲਈ ਇਹਨਾਂ ਨੇ ਅਤੇ ਆਪਾਂ ਇਹ 'ਤੇ ਕਾਫੀ ਸਖਤ ਐਕਸ਼ਨ ਕਰਾਂਗੇ ਅਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ ਅਮਰੀਕਾ ਜਾ ਕੇ ਕਿਤੇ ਇੱਥੇ ਨੌਕਰੀ ਦੀ ਉਹਨੇ ਬਹੁਤ ਟਰਾਈ ਕੀਤੀ ਐੱਮ ਬੀ ਏ ਪਾਸ ਸੀਗਾ ਚੰਗਾ ਇੰਟੈਲੀਜੈਂਟ ਬੱਚਾ ਸੀਗਾ ਉਹ ਉੱਦਾਂ ਵੀ ਵਧੀਆ ਸੀਗਾ ਅਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇੱਧਰ ਉੱਧਰ ਬੱਚਿਆਂ ਵਾਲਤੇ ਆਪ ਵੀ ਉਹਨੇ ਮਨ ਚ ਬਿਠਾ ਲਿਆ ਕਿ ਮੈਂ ਅਮਰੀਕਾ ਜਾਣਾ ਤੇ ਬਾਜੀ ਕਾਨੂੰਗੋ ਸੀ ਇਹਨਾਂ ਨੇ ਸਮਝਾਇਆ ਆਪਾਂ ਤੇ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆਪਾਂ ਮਿਹਨਤ ਕਰਾਂਗੇ ਤੇ ਜ਼ਿੰਦਗੀ ਜਿਉਣੀ ਆ ਨਾ ਕਿ ਅਸੀਂ ਪੈਸੇ ਦੀ ਦੌੜ ਪਰ ਉਹ ਬੱਚੇ ਦੇ ਮਨ ਚ ਵੀ ਆਇਆ ਵੀ ਨਹੀਂ ਬਾਜੀ ਨਾਲ ਉਹ ਐਂਟਰ ਦਾ ਪਤਾ ਜਿਹੜਾ ਭੇਜਦਾ ਸੀਗਾ ਉਹਦੇ ਨਾਲ ਗੱਲ ਹੋਈ ਤੇ ਬਸ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾਤਾ ਤੇ ਅੱਜ ਤੱਕ ਉਹ ਆਈ ਚਾਂਸੇ ਦੇ ਫਸੇ ਕਿੰਨੇ ਪੈਸੇ ਨਾਲ ਸਾਡੀ ਗੱਲਬਾਤ ਹੋਈ ਸੀ ਇਹ ਸਾਡੇ 45 ਲੱਖ ਦੀ ਗੱਲ ਦੱਸਦੇ ਸੀ ਹੋਈ ਸੀਗੇ ਤੇ ਇਹਨਾਂ ਨੇ 15 ਲੱਖ ਜਿੱਦਣ ਉਹ ਕਾਰਵਾਈ ਉਹ ਵਿਜੇਵਜੇ ਆਏ ਉਹਦੇ 15 ਲੱਖ ਅਡਵਾਂਸ ਵੀ ਭਾਜੀ ਕੋਾਈਂ ਦਿੱਤੇ ਰਹਿੰਦੇ ਸੀ ਪਠਾਨਕੋਟ ਤੋਂ ਲਿਆ ਉਹਨਾਂ ਨੂੰ ਤੇ ਕਹਿੰਦੇ ਜੀ ਬੱਚਾ ਟਾਈਮ 15 ਦਿਨਾਂ ਚ ਪਹੁੰਚੇਗਾ ਜੋ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਗਏ ਹੁਣ ਜਨਵਰੀ ਆ ਤੇ ਅੱਜ ਤੱਕ ਨੀ ਹਾਨੂੰ ਬੱਚਾ ਡਾ ਮਿਲਿਆ ਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਡਿਟੇਲਸ ਹੋਈਆ ਕੋਲੰਬੀਆ ਦੀ ਜੋ ਕਿ ਬਾਜੀ ਦੱਸਦੇ ਕਹੀਂ ਬਿਲਕੁਲ ਹੀ ਇਹ ਗੱਲ ਨਹੀਂ ਸੀ ਕੀਤੀ ਹੋਈ ਕਿ ਉਹ ਕੋਲੰਬੀਆ ਪਨਾਮਾ ਦੇ ਜੰਗਲਾ ਥਾਣੀ ਜਾਵੇ ਤੇ ਇਹ ਧੋਖਾੜਾ ਨਾ ਕੀਤਾ ਉਹਨੇ ਬਹੁਤ ਵੱਡਾ ਜਿਹੜਾ ਕੋਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾਂ ਲਈ ਜਿਹੜਾ ਤੋੜ ਦਿੱਤਾ ਗਿਆ ਜਾਂ ਕੀ ਹਾਂ ਸੁਣ ਚੇ ਦੇਖੋ ਜੀ ਹਾਂ ਇਹੀ ਸੁਣ ਚਿਆ ਜੋ ਵੀ ਬੱਚਿਆਂ ਦੇ ਵੀ ਉਧਰੋਂ ਤੋੜ ਦਿੱਤੇ ਅਸੀਂ ਦੇ ਕਦੀ ਵੀ ਨਹੀਂ ਮੰਨਦੇ ਆ ਨਾ ਹੀ ਸਾਡੇ ਜੀ ਨਹੀਂ ਹਿੰਮਤੀ ਬੱਚੀ ਨੂੰ ਉਧਰੋਂ ਤੋਰਨ ਦੀ ਜਦੋਂ ਸਾਨੂੰ ਪਤਾ ਲੱਗਾ ਕਿ ਕਲੰਬੀਆਗੇ ਪਨਾਮਾ ਦੇ ਜੰਗਲ ਆ ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਐ ਬੜੇ ਜ਼ੋਰ ਦੇ ਕੇ ਗੱਲ ਕੀਤੀ ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ ਚੀ ਵੀ ਸੀ ਪਹਿਲੇ ਸਾਡਾ ਭਾਂਜਾ ਸੀਗਾ ਉਹਨੇ ਜ਼ੋਰ ਦੇ ਕੇ ਕਿਹਾ ਵੀ ਮਾਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ ਇੱਥੇ ਰੋਕ ਦਿਓ ਤੇ ਅਸੀਂ ਉਸੇ ਵੇਲੇ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਤੁਹਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਣੀ ਨਹੀਂ ਭੇਜਣਾ ਤੁਹਾਡਾ ਬੱਚਾ ਤੂੰ ਵਾਪਸ ਭੇਜ ਦੇ ਪਰ ਕਹਿੰਦਾ ਜੀ ਤੁਸੀਂ ਮੇਰੇ ਤੇ ਵੀ ਵਿਸ਼ਵਾਸ ਕਰੋ ਮੈਂ ਦੋ ਦੋ ਮਤਲਬ ਕੀ ਕਹਿੰਦੇ ਆ ਦੋ ਘੰਟੇ ਤੁਰਨ ਦੀ ਵਾਲੀ ਗੱਲ ਆ ਤੇ ਫੇਰ ਵੀ ਭਾਜੀ ਤੇ ਨਹੀਂ ਮੰਨਦੇ ਗੱਲ ਨੂੰ ਵੀ ਨਹੀਂ ਤੂੰ ਭੇਜ ਦੇ ਯਾਰ ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ ਕਹਿੰਦੇ ਬਾਜੂ ਭੇਜ ਦੇ ਤੇ ਕਹਿੰਦੇ ਬਾਜੂ ਜਦੋਂ ਨੇ ਭੇਜਦਾ ਤੁਹਾਡੇ ਨਾਲ ਵੱਡਾ ਧੋਖਾ ਕੀਤਾ ਜਿਹੜਾ ਕਿ ਅਸੀਂ ਸ਼ਾਇਦ ਸਾਰੀ ਆਈ ਤੇ ਕਹਿੰਨੇ ਆ ਪ੍ਰਮਾਤਮਾ ਦੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਤੁਹਾਡਾ ਬੱਚਾ ਸਾਨੂੰ ਮਿਲ ਜੇ ਤੁਹਾਡੀ ਬੱਚੇ ਨਾਲ ਗੱਲ ਹੋਈ ਸੀਗੀ ਜੰਡਰ ਤੋਂ ਬਾਅਦ ਜਦੋਂ ਗਾਂਹ ਭੇਜਣ ਵਾਸਤੇ ਗਿਆ ਜਾਂ ਪਹਿਲੇ ਹੋਏ ਉਸ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ ਕੀ ਗੱਲ ਹੋਈ ਸੀਗੀ ਬੇਟੇ ਨਾਲ ਬਸ ਮੈਂ ਠੀਕ ਪਹਿਲੇ ਤੇ ਇਹੀ ਸੀਗਾ ਵੀ ਠੀਕ ਚੱਲਣ ਡਿਆ ਬਾਅਦ ਚ ਜਦੋਂ ਇਧਰ ਨੂੰ ਕਹਿੰਦੇ ਪਾਪਾ ਇਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਣ ਡਿਆ ਪਿਆ ਤੇ ਅਸੀਂ ਏਜੰਟ ਨਾਲ ਪਰ ਉਸ ਤੋਂ ਬਾਅਦ ਚ ਗੱਲ ਨਹੀਂ ਹੋਈ 19 ਤਰੀਕ ਦੀ ਗੱਲ ਆ ਬਾਅਦ ਚ ਨਹੀਂ ਹੋਈ 19 ਤਰੀਕ ਤੋਂ ਬਾਅਦ ਉਹਦਾ ਨੈਟ ਬੰਦ ਆਉਣ ਡਿਆ ਪਿਆ ਅਸੀਂ ਸਗੋਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਏ ਅਸੀਂ ਤੇ ਪੈਸੇ ਵੀ ਪਾਏ ਹੋ ਫੋਨ ਸੇ ਵੀ ਕਿਤੇ ਬੰਦ ਨਾ ਹੋਵੇ ਪਰ ਉਸ ਤੋਂ ਬਾਅਦ ਲਾਪਤਾ ਜਦੋਂ ਏਜੰਟ ਨਾਲ ਫੇਰ ਗੱਲ ਕਰਦੇ ਆਂ ਜੋ ਜਗਮੀਦਵਾਰੇ ਲਾਪਤਾ ਦੇ ਕੋਈ ਸਾਡੇ ਦੇ ਪਹਿਲੇ ਭਾਜੀ ਹੋਣਾ ਦਾ ਇਹ ਨੰਬਰ ਸੀਗਾ ਭਾਜੀ ਹੁਣੀ ਜਿਆਦਾ ਗੱਲ ਕਰਦੇ ਸੀਗੇ ਤੇ ਉਹ ਇਹ ਵੀ ਲਾਪਤਾ ਮੈਂ ਲਭਣ ਡਿਆਂ ਲਭਾਣ ਡਿਆਂ ਤੇ ਅੱਜ ਤੱਕ ਕੋਈ ਪਤਾ ਨਹੀਂ ਅਸੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀ ਆ ਰਲੌਂਦਿਆਂ ਕਰਲਾਉਂਦੇ ਨਿਕਲ ਡਿਆ ਤੇ ਸਾਡਾ ਤੇ ਸਾਰਿਆਂ ਨੂੰ ਇਹੀ ਆ ਵੀ ਇਹ ਇੱਕ ਪੁੱਠੇ ਜਿੱਦਾਂ ਦੇ ਚਾਂਸਿਆਂ 'ਚੇ ਫਸਣ ਤੋਂ ਬਚਨ ਦੀ ਲੋੜ ਆ ਇੱਕ ਬੱਚਾ ਨਾ ਗਿਆ ਤੇ ਸਾਰੀ ਜ਼ਿੰਦਗੀ ਪੰਜਾਬ ਦੀ ਬਾਜੇ ਇਹਨਾਂ ਨੂੰ ਬਚਣਾ ਚਾਹੀਦਾ ਤੇ ਆਪਣੀ ਮਿਹਨਤ ਤੇ ਮਸਕਤ ਇੱਥੇ ਕਰਕੇ ਹੀ ਕਰ ਲੈਣਾ ਚੰਗਾ